ਇਹਨਾਂ ਦਾ ਵਤੀਰਾ ਤਾਂ ਜੀ ਕੋਈ ਵੀ ਕਿਸੇ ਪੱਖੋਂ ਵੀ ਵਧੀਆ ਨਹੀਂ ਸੀਗਾ ਜੀ। ਆਉਂਦੇ ਸਾਰ ਜੀ ਬਸ ਇਹਨਾਂ ਨੇ ਤਾਂ ਆਉਂਦੇ ਸਾਰ ਸਾਡਾ, ਉਹ ਸ਼ਰਾਬੀ ਸੀਗਾ ਜੀ ਲਖਵਿੰਦਰ ਸਿੰਘ, ਤੇ ਮੇਰਾ ਸਹੁਰਾ ਸਾਹਿਬ ਬਾਹਰ ਹੀ ਸੀਗੇ ਜੀ। ਤੇ ਇਹ ਜਿਹੜੀ ਮੇਰੀ ਸੱਸ ਹੈ, ਇਹ ਬਸ ਸਾਰਾ ਦਿਨ ਵੀ ਸਾਡੇ ਪਿੱਛੇ ਭਰਾ ਨਹੀਂ ਸੀ, ਆਉਂਦੇ ਸਾਰ ਹੀ ਮੈਨੂੰ ਕਹਿਣ ਲੱਗ ਗਈ ਸੀਗੀ ਵੀ ਤੇਰੇ ਪਿੱਛੇ ਭਰਾ ਨਹੀਂ ਹੈਗਾ, ਤੂੰ ਉੱਥੋਂ ਜਿਹੜੀ ਜਾਇਦਾਦ ਹੈ ਉਹਦਾ ਬਣਦਾ ਹਿੱਸਾ ਲੈ ਕੇ ਆ। ਮੈਂ ਮੇਰੀ ਸੱਸ ਨੂੰ ਇਹੀ ਕਹਿੰਦੀ ਰਹੀ ਵੀ ਮਾਤਾ, ਵੀ ਜਦੋਂ ਮੇਰੀਆਂ ਸਾਰੀਆਂ ਭੈਣਾਂ ਨੂੰ ਮਿਲੂਗਾ, ਮੈਨੂੰ ਵੀ ਮਿਲੂਗਾ, ਜਦੋਂ ਸਾਡੇ ਭਰਾ ਨਹੀਂ ਜੀ, ਉਹਨੇ ਕਿੱਥੇ ਜਾਣਾ ਹੈ? ਵੀ ਦੋ ਭੈਣਾਂ ਮੇਰੀਆਂ ਹਜੇ ਕੁਮਾਰੀਆਂ ਨੇ ਜੀ, ਮੈਥੋਂ ਛੋਟੀਆਂ ਨੇ ਜਿਹੜੀਆਂ। ਅੱਛਾ। ਵੀ ਤੁਸੀਂ ਇਹ ਗੱਲਾਂ ਛੱਡੋ, ਵੀ ਤੁਸੀਂ ਅੱਗੇ ਇੱਧਰ ਬਾਰੇ ਸੋਚੋ, ਵੀ ਆਪਣੇ ਘਰ ਦਾ ਭਵਿੱਖ ਬਹੁਤ ਖਰਾਬ ਹੈ, ਵੀ ਮੇਰੇ ਡੈਡੀ ਨੂੰ, ਮੇਰੇ ਸਹੁਰਾ ਸਾਹਿਬ ਨੂੰ ਆਪਾਂ ਪਹਿਲਾਂ ਘਰੇ ਬੁਲਾਓ। ਸਾਰਿਆਂ ਨਾਲੋਂ ਵੱਡੀ ਤਾਂ ਇਹੀ ਹੈ ਵੀ ਉਹ ਆਪਦੇ ਘਰੇ ਆਵੇ, ਆਪਦਾ ਆ ਕੇ ਮਾਹੌਲ ਵੀ ਆਪਣਾ ਵਧੀਆ ਰੱਖੇ ਆਪਾਂ ਨੂੰ, ਸਾਰੇ ਪਰਿਵਾਰ ਨੂੰ। ਹਾਂਜੀ।
ਮਤਲਬ ਕਹਿਣ ਦਾ ਉਹ ਮਾਂ ਵਾਲਾ ਪਿਆਰ ਨਹੀਂ ਦੇਖਿਆ ਤੁਸੀਂ ਇੱਥੇ ਆ ਕੇ?
ਨਹੀਂ ਜੀ, ਨਹੀਂ, ਮਾਂ ਵਾਲਾ ਪਿਆਰ ਤਾਂ ਮਿਲੀ ਨਹੀਂ ਹੈਗਾ ਜੀ ਮੈਨੂੰ।
ਰੋਟੀ ਪਾਣੀ ਵੇਲੇ ਕੋਈ ਤਾਨਾ ਮਿਹਣਾ ਵੱਜਦਾ ਸੀ?
ਹਾਂਜੀ ਦੀਦੀ, ਬਹੁਤ। ਮੈਂ ਕਿੰਨਾ ਵੀ ਕਰੀ ਜਾਂਦੀ ਦੀਦੀ, ਵੀ ਮੈਂ ਕੋਈ ਫਰਕ ਨਹੀਂ ਸਮਝਦੀ ਸੀਗੀ। ਮੈਂ ਜੋ ਵੀ ਕਹਿੰਦਾ, ਪਾਣੀ ਤੱਕ ਵੀ ਜੀ ਮੈਂ ਲੋਕਾਂ ਦੇ ਘਰਾਂ ਚੋਂ ਭਰ ਕੇ ਲੈ ਕੇ ਆਉਂਦੀ ਸੀਗੀ, ਵੀ ਘਰੇ ਪਾਣੀ ਦਾ ਪ੍ਰਬੰਧ ਵੀ ਨਹੀਂ ਸੀਗਾ। ਮੈਂ ਪੁੱਛ ਕੇ ਦੇਖੋ ਵੀ ਮੈਂ ਸਾਰਾ ਦਿਨ ਪਾਣੀ ਢੋਂਦੀ ਰਹਿੰਦੀ ਜੀ। ਮੱਝਾਂ ਵੀ ਸੀ ਘਰੇ, ਉਹਨਾਂ ਨੂੰ ਵੀ ਪਾਣੀ ਮੈਂ ਕਿਸੇ ਦੇ ਘਰੋਂ ਲਿਆ ਕੇ ਪਸ਼ੂਆਂ ਨੂੰ ਪਾਣੀ ਪਿਆਉਂਦੀ ਜੀ। ਆਪਨੇ ਤਾਂ ਪੀਣਾ, ਨਹਾਉਣਾ ਧੋਣਾ, ਕੱਪੜਾ ਲੀੜਾ ਧੋਣਾ। ਇਹਨਾਂ ਦੇ ਘਰ ਦੇ ਵਿੱਚ ਆਹ ਮਾਹੌਲ ਸੀਗਾ ਜੀ।